ਲੱਗ ਗਿਆ ਕਿ ਬੀਜੇਪੀ ਜਿਹੜੀ ਕਿਹਨੇ 400 ਅੱਕੀ ਵਾਰ 400 ਵਾ ਪ੍ਰਧਾਨ ਮੰਤਰੀ ਡਰ ਗਿਆ ਆਵਾਜ਼ ਵੀ ਪਾਰਟੀ ਨੂੰ ਕਿਦੋਂ ਤੇ ਬਲਕਿ ਬੀਜੇਪੀ ਨੂੰ ਸੁਣਨਾ ਨਹੀਂ ਚਾਹੁੰਦੇ ਬਿਲਕੁਲ ਸੁਣਨਾ ਉਹਨੂੰ ਪਹਿਲਾਂ ਸੁਣ ਲੋ ਜਿਹੜੇ ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੂੰ ਚੇਂਜ ਕਰਨਾ ਚਾਹੁੰਦੀ ਆ ਉਹ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਬੀਜੇਪੀ ਨਹੀਂ ਲੋਕ ਸਵਧਾਨ ਨੂੰ ਬਚਾਉਣ ਵਾਲਿਆ ਦੀ ਸਰਕਾਰ ਬਣੇਗੀ ਔਰ ਇੰਡੀਆ ਬਲੋਕ ਦੀ ਸਰਕਾਰ ਬਣੇਗੀ ਤੁਹਾਨੂੰ ਮੈਂ ਸਟੇਜ ਤੇ ਬੋਲਦਿਆਂ ਸਟੇਜ ਤੇ ਬੋਲਦਿਆਂ ਮੇਰਾ ਕੰਮ ਬਹੁਤ ਤੁਹਾਨੂੰ ਰਟੀਨਾ ਦਾ ਦਿੱਤਾ ਕਿ ਉਹਨਾਂ ਨੂੰ ਪੁੱਛੋ ਕਿ 슈ਗਰ ਮਿਲ ਕਿਉਂ ਨਹੀਂ ਚੱਲ ਰਹੀ ਉਹਨਾਂ ਨੂੰ ਪੁੱਛੋ ਕਿ ਕਾਲਾਨੌਰ ਦਾ ਕਿਉਂ ਖੋਜ ਕੇਂਦਰ ਬੰਦ ਕਰਤਾ ਉਹਨਾਂ ਪੁੱਛੋ ਬਟਾਲੇ ਦੀ 슈ਗਰ ਮਿਲ ਕਿਉਂ ਬੰਦ ਕਰ ਉਹਨਾਂ ਪੁੱਛੋ ਕਿ 25 ਮਹੀਨਾ ਤੋਂ 1 ਰੁਪਿਆ ਕਿਸੇ ਪਿੰਡ ਚ ਮੈਂ ਚਿੱਠੀ ਭੇਜਿਆ ਕਿਉਂ ਨਹੀਂ ਆਇਆ ਉਹਨਾਂ ਨੂੰ ਪੁੱਛੋ ਪੰਜਾਬ ਦਾ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ ਕਿਉਂ ਨਹੀਂ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਦਾ ਜਿਹੜਾ ਆਈਜੀ ਐਕਸਾਈਜੀ ਅੱਜ ਪ੍ਰੈਜ਼ੈਂਟ ਐਮਐਲਏ ਉਹ ਕਿੰਦਾ ਨਸ਼ਾ ਜਿਹੜਾ ਰਾਕਬ ਚੱਡਾ ਮਿਲ ਕੇ ਕਰਦਾ ਤੇ ਪ੍ਰਧਾਨ ਮੰਤਰੀ ਮੋ ਕੰਟਰੀ ਕੇ ਨਾਕਰ ਦੇ ਨਜੀਵ ਵਿਚਾਰ ਨੇ ਇਨਕੁਆਰੀ ਹੋਣੀ ਚਾਹੀਦੀ ਇਹ ਚੀਜ਼ਾਂ ਲੋਕ ਪੰਜਾਬ ਸਰਕਾਰ ਜਿਹੜਾ ਗੱਲ ਕਰੀ ਹੈ ਗੁਰਦਾਸਪੁਰ ਪਠਾਨਕੋਟ ਜਿਹੜਾ ਵੋਟਰ ਏਰੀਆ ਇੱਥੇ ਹਜੇ ਤੱਕ ਇੰਡਸਟਰੀ ਨਹੀਂ ਆ ਪਾਈ ਕੀ ਕਾਰਨ ਹੈ ਜੇ ਮੈਂ ਬੋਲਦਾ ਤੁਹਾਨੂੰ ਕਿਹਾ ਕਿ ਇੱਥੇ ਦੇ ਨਲਕੇ ਪੁੱਟੋ ਵਾਲੇ ਆਉਂਦੇ ਰਹੇ ਨੇ ਇੱਥੇ ਪਾਣੀ ਸਾਡਾ ਖਰਾਬ ਹੈ ਨਲਕੇ ਲਾਵਾਂਗੇ ਕਿ ਪੁੱਟ ਕੇ ਲੈ ਕੇ ਜਾਣਾ ਇੱਥੇ 2.5 ਕਿਲੋ ਦੇ ਹੱਥ ਦੀ ਗੱਲ ਕਰਦੇ ਆ 2.5 ਕਿਲੋ ਦੇ ਹੱਥੋਂ ਤੇ ਕਹਿਗਾ ਮੈਂ ਅੱਜ ਵੀ ਕਹਿੰਨਾਂ ਦੇ ਕੱਲ ਵੀ ਕਰਤੋਈ ਮੇਰੀ ਜਿਹੜੀ ਪਹਿਲੇ ਦਿਨ ਇੰਟਰਵਿਊ ਮੈਂ ਕਿਹਾ ਕਿ ਬਾਰਡਰ ਕਲਾ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦੇ ਬਾਰਡਰ 'ਚ ਜਿਹੜਾ ਜਿਹੜੀ ਪਹਾੜੀ ਜਿਹੜੇ ਰਾਜ ਨੇ ਉਹਨਾਂ ਨੂੰ ਸੂਰਤਾਂ ਦਿੱਤੀਆਂ ਗਈਆਂ ਇੰਡਸਟਰੀ ਦੇ ਵਿੱਚ ਇਸ ਬਾਰਡਰ ਦੇ ਉੱਤੇ ਪੰਜਾਬ ਤੋਂ ਲੈ ਕੇ ਰਾਜਸਥਾਨ ਤੱਕ ਜਿੱਥੋਂ ਤੱਕ ਸਾਡਾ ਬਾਰਡਰ ਉਹ ਯਾਰ ਮੈਂ ਇੱਥੇ ਨੈਸ਼ਨਲ ਗੱਲ ਕਰੋ। ਇੱਥੋਂ ਹੀ ਇੱਥੋਂ ਹੀ ਪ੍ਰੈਸ ਵਾਲੇ ਵੀ ਕਿ ਸੁਣ ਲੋ ਉੱਥੇ ਮੈਂ ਪੰਜਾਬ ਵਿਧਾਨ ਸਭਾ 'ਚ ਨਹੀਂ ਜਾਣਾ। ਮੈਂ ਦੇਸ਼ ਦੀ ਜਿਹੜੀ ਲਾਅ ਮੇਕਰ ਨੇ ਉਹਨਾਂ 'ਚ ਜਾ ਕੇ ਗੱਲ ਕਰਨੀ ਆ। ਮੈਂ ਦੇਸ਼ ਦੀ ਗੱਲ ਕਰੂੰਗਾ। ਮੈਂ ਆਪਣੇ ਪੂਰੇ ਹਿੰਦੁਸਤਾਨ ਦੀ ਗੱਲ ਕਰੂੰ ਪੂਰੇ ਪੰਜਾਬ ਦੀ ਗੱਲ ਕਰੂੰ। ਗੁਰਦਾਸਪੁਰ ਦੀ ਗੱਲ ਕਰੂੰ ਸੱਚੇ ਲੱਗ ਗੁਰਦਾਸਪੁਰ ਤੁਹਾਨੂੰ ਤੇ 4 ਤਰੀਕ ਨੂੰ ਦੱਸਾਂਗਾ ਚੁਣੌਤੀ ਕੀ ਆ